ਮਹਾਰਾਜ ਕਹਿੰਦੇ ਭਲਿਆ ਇਹਦਾ ਕਾਹਦਾ ਮਾਣ ਏ? ਇੱਥੇ ਵੱਡੇ ਵੱਡੇ ਆਏ, ਵੱਡੇ ਵੱਡੇ ਚਲੇ ਗਏ, ਕਿੰਨੇ ਆਏ ਕਿੰਨੇ ਚਲੇ ਗਏ, ਗੁਰਮੁਖੋ ਕੋਈ ਲੇਖਾ ਜੋਖਾ ਨਹੀਂਗਾ। ਮਹਾਰਾਜ ਕਹਿਣ ਲੱਗੇ ਇਸ ਸੰਸਾਰ ਦੇ ਵਿੱਚ ਜੋ ਵੀ ਪ੍ਰਾਣੀ ਆਇਆ ਨਾ, ਜੋ ਜੀਵ ਜੰਤੂ ਨੇ ਸਾਧ ਸੰਗਤ, ਜਿਹੜਾ ਵੀ ਆਇਆ ਉਹਨੇ ਇੱਕ ਨਾ ਇੱਕ ਦਿਨ ਜਾਣਾ ਜ਼ਰੂਰ। ਮਹਾਰਾਜ ਕਹਿੰਦੇ ਭਾਵੇਂ ਅਮੀਰ ਤੋਂ ਅਮੀਰ ਇਨਸਾਨ ਕਿਉਂ ਨਾ ਹੋਵੇ, ਦੁਨੀਆ ਦਾ ਰਾਜਾ ਕਿਉਂ ਨਾ ਹੋਵੇ, ਸਾਧ ਸੰਗਤ ਬੁੱਲੇ ਸ਼ਾਹ ਨੇ ਲਿਖਿਆ ਨਾ, ਕਹਿੰਦਾ ਕਿੱਥੇ ਆ ਸੁਲਤਾਨ ਸਿਕੰਦਰ, ਮੌਤ ਨਾ ਛੱਡੇ ਪੀਰ ਪੈਗੰਬਰ। ਗੁਰਮੁਖੋ ਮੌਤ ਪੀਰਾਂ ਪੈਗੰਬਰਾਂ ਨੂੰ ਵੀ ਨਹੀਂ ਛੱਡਦੀ ਜੀ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਇੱਥੇ ਬਹੁਤ ਆਏ ਜੀ, ਬਹੁਤ ਚਲੇ ਗਏ। ਇਸ ਸੰਸਾਰ ਵਿੱਚ ਸਦੀਵੀ ਰਹਿਣ ਵਾਲਾ ਕੌਣ ਏ? ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਇਸ ਧਰਤੀ ਉੱਤੇ ਗੁਰਮੁਖੋ, ਇਸ ਜੱਗ ਦੇ ਵਿੱਚ ਕੇਵਲ ਤੇ ਕੇਵਲ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਣ ਵਾਲੇ ਰਹਿਣਗੇ। ਇੱਕ ਵਾਰੀ ਸੁੱਤ ਜੁੜ ਕੇ ਆਖੋ ਸਤਨਾਮ ਸ਼੍ਰੀ, ਫੇਰ ਆਖੋ ਜੀ ਸਤਨਾਮ ਸ਼੍ਰੀ। ਸਾਧ ਸੰਗਤ ਆ ਨਾਮ ਆ ਨਾ, ਸੰਗਤ ਵਿੱਚ ਬੈਠ ਕੇ।